ਇਸ ਵੇਲੇ ਦੀ ਵੱਡੀ ਖਬਰ ਕਿਸਾਨ ਆਗੂ jagjeet dallewal ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੇ ਕੋਲ ਪੁਲਿਸ ਅਤੇ ਵਕੀਲ ਪਹੁੰਚੇ ਨੇ। ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਕਿਸਾਨ ਆਗੂ jagjeet singh dallewal, ਜਿਨ੍ਹਾਂ ਦੇ ਕੋਲ ਪੁਲਿਸ ਅਧਿਕਾਰੀ ਪਹੁੰਚੇ ਨੇ ਬਿਆਨ ਦਰਜ ਕਰਵਾਉਣ ਦੇ ਲਈ, ਤੇ ਤਸਵੀਰਾਂ ਵੀ ਮੌਕੇ ਦੀਆਂ ਸਾਹਮਣੇ ਆਈਆਂ ਨੇ ਤੇ ਜਿੱਥੇ ਪੁਲਿਸ ਅਧਿਕਾਰੀ ਪਹੁੰਚੇ ਨੇ ਤੇ ਨਾਲ ਵਕੀਲ ਵੀ ਵਿਖਾਈ ਦੇ ਰਹੇ ਨੇ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ jagjeet singh dallewal ਦੇ ਬਿਆਨ ਦਰਜ ਕਰਵਾਏ ਜਾ ਰਹੇ ਨੇ ਕਿ ਆਖਿਰਕਾਰ ਉਹ ਸਾਰੇ ਘਟਨਾਕ੍ਰਮ ਦਾ ਜ਼ਿਕਰ jagjeet singh dallewal ਦੇ ਵੱਲੋਂ ਆਪਣੇ ਬਿਆਨਾਂ ਦੇ ਰਾਹੀਂ ਪੁਲਿਸ ਨੂੰ ਦਿੱਤਾ ਜਾ ਰਿਹਾ ਹੈ ਕਿ ਕਿਵੇਂ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਸਨ ਤੇ ਇਸ ਦਰਮਿਆਨ ਕਈ ਨੌਜਵਾਨ ਵੀ ਜ਼ਖਮੀ ਹੋਏ ਨੇ ਤੇ ਇਸੇ ਘਟਨਾਕ੍ਰਮ ਦੇ ਵਿੱਚ jagjeet singh dallewal ਦੀ ਵੀ ਸਿਹਤ ਵਿਗੜੀ ਸੀ, ਜਿਸ ਤੋਂ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਰਜਿੰਦਰਾ ਹਸਪਤਾਲ ਤੋਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਪੁਲਿਸ ਪਹੁੰਚੀ ਹੈ ਕਿਸਾਨ ਆਗੂ jagjeet singh dallewal ਕੋਲ ਤੇ ਨਾਲ ਉਹਨਾਂ ਦੇ ਵਕੀਲ ਵੀ ਮੌਜੂਦ ਨੇ। ਇੱਕ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੈੱਡ ਦੇ ਉੱਤੇ ਬੈਠੀ ਪੁਲਿਸ ਅਧਿਕਾਰੀ ਕਿਸਾਨ ਆਗੂ jagjeet singh dallewal ਦੇ ਬਿਆਨ ਦਰਜ ਕਰਵਾ ਰਹੇ ਨੇ। ਇਹ ਵਕੀਲ jagjeet singh dallewal ਹੋਰਾਂ ਦੇ ਵਕੀਲ ਨੇ ਜਾਂ ਫਿਰ ਇਹ ਸਰਕਾਰੀ ਵਕੀਲ ਨੇ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ jagjeet singh dallewal ਦੇ ਕੋਲ ਪੁਲਿਸ ਅਤੇ ਵਕੀਲ ਪਹੁੰਚੇ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਬਿਆਨ ਦਰਜ ਕਰਵਾਏ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਕਿਸਾਨ ਆਗੂ jagjeet dallewal ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੇ ਕੋਲ ਪੁਲਿਸ ਅਤੇ ਵਕੀਲ ਪਹੁੰਚੇ ਨੇ। ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਕਿਸਾਨ ਆਗੂ jagjeet singh dallewal, ਜਿਨ੍ਹਾਂ ਦੇ ਕੋਲ ਪੁਲਿਸ ਅਧਿਕਾਰੀ ਪਹੁੰਚੇ ਨੇ ਬਿਆਨ ਦਰਜ ਕਰਵਾਉਣ ਦੇ ਲਈ, ਤੇ ਤਸਵੀਰਾਂ ਵੀ ਮੌਕੇ ਦੀਆਂ ਸਾਹਮਣੇ ਆਈਆਂ ਨੇ ਤੇ ਜਿੱਥੇ ਪੁਲਿਸ ਅਧਿਕਾਰੀ ਪਹੁੰਚੇ ਨੇ ਤੇ ਨਾਲ ਵਕੀਲ ਵੀ ਵਿਖਾਈ ਦੇ ਰਹੇ ਨੇ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ jagjeet singh dallewal ਦੇ ਬਿਆਨ ਦਰਜ ਕਰਵਾਏ ਜਾ ਰਹੇ ਨੇ ਕਿ ਆਖਿਰਕਾਰ ਉਹ ਸਾਰੇ ਘਟਨਾਕ੍ਰਮ ਦਾ ਜ਼ਿਕਰ jagjeet singh dallewal ਦੇ ਵੱਲੋਂ ਆਪਣੇ ਬਿਆਨਾਂ ਦੇ ਰਾਹੀਂ ਪੁਲਿਸ ਨੂੰ ਦਿੱਤਾ ਜਾ ਰਿਹਾ ਹੈ ਕਿ ਕਿਵੇਂ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਸਨ ਤੇ ਇਸ ਦਰਮਿਆਨ ਕਈ ਨੌਜਵਾਨ ਵੀ ਜ਼ਖਮੀ ਹੋਏ ਨੇ ਤੇ ਇਸੇ ਘਟਨਾਕ੍ਰਮ ਦੇ ਵਿੱਚ jagjeet singh dallewal ਦੀ ਵੀ ਸਿਹਤ ਵਿਗੜੀ ਸੀ, ਜਿਸ ਤੋਂ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਰਜਿੰਦਰਾ ਹਸਪਤਾਲ ਤੋਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਪੁਲਿਸ ਪਹੁੰਚੀ ਹੈ ਕਿਸਾਨ ਆਗੂ jagjeet singh dallewal ਕੋਲ ਤੇ ਨਾਲ ਉਹਨਾਂ ਦੇ ਵਕੀਲ ਵੀ ਮੌਜੂਦ ਨੇ। ਇੱਕ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੈੱਡ ਦੇ ਉੱਤੇ ਬੈਠੀ ਪੁਲਿਸ ਅਧਿਕਾਰੀ ਕਿਸਾਨ ਆਗੂ jagjeet singh dallewal ਦੇ ਬਿਆਨ ਦਰਜ ਕਰਵਾ ਰਹੇ ਨੇ। ਇਹ ਵਕੀਲ jagjeet singh dallewal ਹੋਰਾਂ ਦੇ ਵਕੀਲ ਨੇ ਜਾਂ ਫਿਰ ਇਹ ਸਰਕਾਰੀ ਵਕੀਲ ਨੇ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ jagjeet singh dallewal ਦੇ ਕੋਲ ਪੁਲਿਸ ਅਤੇ ਵਕੀਲ ਪਹੁੰਚੇ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਬਿਆਨ ਦਰਜ ਕਰਵਾਏ ਜਾ ਰਹੇ ਨੇ।